ਸਤਿ ਸ਼੍ਰੀ ਅਕਾਲ ਦੋਸਤੋ, Deep di Awaaz channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਸੁਣਾਉਣ ਜਾ ਰਹੇ ਹਾਂ ਤੁਹਾਨੂੰ ਇੱਕ ਕਹਾਣੀ ਜੋ ਉਮੀਦ ਕਰਦੇ ਹਾਂ ਕਿ ਬਹੁਤ ਵਧੀਆ ਲੱਗੇਗੀ। ਇੱਕ ਵਾਰ ਦੀ ਗੱਲ ਆ, ਇੱਕ ਗੁਰੂ ਦਾ ਇੱਕ ਚੇਲਾ ਮਾਨਸਿਕ ਤੌਰ ਤੇ ਬਹੁਤ ਕਮਜ਼ੋਰ ਸੀ। ਉਹ ਇੱਕ ਹੀ ਗੱਲ ਵਾਰ-ਵਾਰ ਸੋਚਦਾ ਰਹਿੰਦਾ ਸੀ। ਉਹ ਆਪਣੇ ਅਤੀਤ ਬਾਰੇ ਹੀ ਕਲਪਨਾ ਕਰਦਾ ਰਹਿੰਦਾ, ਜੇ ਕਾਸ਼ ਇਸ ਤਰ੍ਹਾਂ ਹੋ ਜਾਂਦਾ, ਕਾਸ਼ ਇਹ ਉਸ ਤਰ੍ਹਾਂ ਹੋ ਜਾਂਦਾ। ਇਸ ਦੀ ਵਜ੍ਹਾ ਕਰਕੇ ਉਹ ਆਪਣੇ ਕਿਸੇ ਵੀ ਕੰਮ ਨੂੰ ਢੰਗ ਨਾਲ ਨਹੀਂ ਕਰ ਪਾਉਂਦਾ ਸੀ, ਕਿਉਂਕਿ ਉਸ ਦਾ ਮਨ ਪੂਰੀ ਤਰ੍ਹਾਂ ਆਪਣੇ ਕੰਮ ਵਿੱਚ ਨਹੀਂ ਲੱਗਦਾ ਸੀ। ਤੇ ਗੁਰੂ ਕੋਲ ਰਹਿੰਦੇ ਹੋਏ ਵੀ ਉਸ ਨੂੰ ਹੋਰ ਚੇਲਿਆਂ ਨਾਲ ਹਰ ਸਮੇਂ ਸ਼ਿਕਾਇਤ ਰਹਿੰਦੀ ਤੇ ਉਹ ਗੁਰੂ ਨੂੰ ਵੀ ਸ਼ਿਕਾਇਤ ਕਰਦਾ ਰਹਿੰਦਾ ਕਿ ਅੱਜ ਮੈਨੂੰ ਇਸ ਚੇਲੇ ਨੇ ਇਹ ਬੋਲ ਦਿੱਤਾ, ਅੱਜ ਮੈਨੂੰ ਉਸ ਚੇਲੇ ਨੇ ਇਹ ਬੋਲ ਦਿੱਤਾ। ਉਸ ਨੂੰ ਆਪਣੇ ਆਸ-ਪਾਸ ਵਾਲੇ ਸਾਰੇ ਲੋਕਾਂ ਨਾਲ ਹੀ ਸ਼ਿਕਾਇਤ ਰਹਿੰਦੀ ਸੀ। ਉਸ ਨੂੰ ਕੁਦਰਤ ਨਾਲ ਵੀ ਸ਼ਿਕਾਇਤ ਰਹਿੰਦੀ ਕਿ ਅੱਜ ਗਰਮੀ ਬਹੁਤ ਆ, ਅੱਜ ਠੰਡ ਬਹੁਤ ਆ। ਉਹ ਇਸ ਤਰ੍ਹਾਂ ਹੀ ਸ਼ਿਕਾਇਤਾਂ ਕਰਦਾ ਰਹਿੰਦਾ ਸੀ। ਕਦੇ ਕਹਿੰਦਾ ਕਿ ਅੱਜ ਇੰਨਾ ਮੀਂਹ ਕਿਉਂ ਪੈ ਗਿਆ। ਉਸ ਨੂੰ ਹਰ ਗੱਲ ਤੇ ਹਰ ਚੀਜ਼ ਤੋਂ ਪਰੇਸ਼ਾਨੀ ਸੀ। ਆਪਣੀ ਕਮਜ਼ੋਰ ਮਾਨਸਿਕਤਾ ਦੇ ਕਾਰਨ ਜਦੋਂ ਵੀ ਉਹ ਕਿਸੇ ਸਮੱਸਿਆ 'ਚ ਪੈਂਦਾ ਤਾਂ ਬਹੁਤ ਛੇਤੀ ਡਰ ਜਾਂਦਾ ਸੀ। ਆਪਣੀ ਕਿਸਮਤ ਨੂੰ ਕੋਸਣ ਲੱਗ ਜਾਂਦਾ ਸੀ ਕਿ ਮੇਰੇ ਨਾਲ ਹੀ ਇਹ ਸਭ ਕਿਉਂ ਹੁੰਦਾ, ਮੇਰੀ ਕਿਸਮਤ ਬਹੁਤ ਖਰਾਬ ਆ। ਜਦੋਂ ਉਸ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲ ਕਹਿ ਦਿੰਦਾ ਤਾਂ ਉਹ ਬਹੁਤ ਦਿਨਾਂ ਤੱਕ ਉਸੇ ਹੀ ਗੱਲ ਨੂੰ ਆਪਣੇ ਦਿਲ ਤੇ ਲਾਈ ਰੱਖਦਾ। ਉਹ ਅਕਸਰ ਹੀ ਲੋਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਸੀ ਕਿ ਜਦੋਂ ਕੋਈ ਉਸ ਨੂੰ ਕਿਸੇ ਕੰਮ ਲਈ ਆਖਦਾ ਤਾਂ ਉਹ ਝੱਟ ਦੇਣੇ ਹਾਂ ਕਰ ਦਿੰਦਾ ਸੀ, ਚਾਹੇ ਉਸ ਦੇ ਲਈ ਉਹ ਕੰਮ ਬਹੁਤ ਮੁਸ਼ਕਲ ਹੁੰਦਾ ਸੀ। ਬਾਅਦ 'ਚ ਬੈਠ ਕੇ ਉਹ ਪਛਤਾਉਂਦਾ ਕਿ ਮੈਂ ਇਹ ਕੰਮ ਕਰਨ ਲਈ ਹਾਂ ਕਿਉਂ ਕਰ ਦਿੱਤੀ। ਉਹ ਅੰਦਰੋਂ ਈਰਖਾਲੂ ਜਿਹਾ ਸੀ, ਲੋਕਾਂ ਨਾਲ ਈਰਖਾ ਵੀ ਕਰਦਾ ਸੀ ਤੇ ਕਿਸੇ ਵੀ ਅਸਫਲ ਤੇ ਉਹ ਅੰਦਰੋਂ ਅੰਦਰੀ ਖੁਸ਼ ਵੀ ਬਹੁਤ ਹੁੰਦਾ। ਉਸ ਨੂੰ ਲੱਗਦਾ ਕਿ ਲੋਕ ਉਸ ਦਾ ਫਾਇਦਾ ਚੁੱਕਣਾ ਚਾਹੁੰਦੇ ਆ ਤੇ ਸਾਰੇ ਲੋਕ ਸਵਾਰਥੀ ਆ। ਹਰ ਛੋਟੀ-ਛੋਟੀ ਗੱਲ ਨੂੰ ਜ਼ਰੂਰਤ ਤੋਂ ਜ਼ਿਆਦਾ ਸੋਚਦਾ ਸੀ। ਬਸ ਇਹਨਾਂ ਗੱਲਾਂ ਕਰਕੇ ਹੀ ਉਹ ਪਰੇਸ਼ਾਨ ਰਹਿੰਦਾ ਸੀ। ਕਮਜ਼ੋਰ ਮਾਨਸਿਕਤਾ ਦੇ ਕਰਕੇ ਹੀ ਉਹ ਆਪਣੀ ਜ਼ਿੰਦਗੀ ਵਿੱਚ ਅਸ਼ਾਂਤ ਰਹਿੰਦਾ ਸੀ ਤੇ ਆਪਣੇ ਫਿਊਚਰ ਨੂੰ ਲੈ ਕੇ ਡਰਿਆ ਰਹਿੰਦਾ, ਹਰ ਸਮੇਂ ਟੈਨਸ਼ਨ ਵਿੱਚ ਰਹਿੰਦਾ। ਗੁਰੂ ਜੀ ਨੂੰ ਉਸਦੇ ਇਸ ਹਾਲ ਦਾ ਭਲੀ ਭਾਂਤ ਪਤਾ ਸੀ, ਪਰ ਫਿਰ ਵੀ ਗੁਰੂ ਜੀ ਨੇ ਕੁਝ ਨਹੀਂ ਕਿਹਾ। ਉਹ ਚੁੱਪਚਾਪ ਰਹਿੰਦੇ ਸੀ ਤੇ ਇਸ ਗੱਲ ਦੀ ਉਡੀਕ ਕਰਦੇ ਸੀ ਕਿ ਇੱਕ ਦਿਨ ਉਹ ਇਹ ਸਭ ਗੱਲ ਆ ਕੇ ਮੈਨੂੰ ਆਪ ਦੱਸੇਗਾ ਤੇ ਮੇਰੇ ਤੋਂ ਇਸ ਆਪਣੀ ਸਮੱਸਿਆ ਦਾ ਹੱਲ ਪੁੱਛੇਗਾ। ਫਿਰ ਇੱਕ ਦਿਨ ਇਹ ਪਲ ਵੀ ਆ ਗਿਆ ਜਿਸ ਦੀ ਗੁਰੂ ਜੀ ਨੂੰ ਉਡੀਕ ਸੀ। ਇੱਕ ਦਿਨ ਗੁਰੂ ਜੀ ਆਪਣੇ ਆਸਣ ਤੇ ਬੈਠੇ ਸਨ ਤਾਂ ਉਹ ਚੇਲਾ ਗੁਰੂ ਜੀ ਕੋਲ ਆ ਕੇ ਗੁਰੂ ਜੀ ਨੂੰ ਪ੍ਰਣਾਮ ਕੀਤਾ ਤੇ ਬੈਠ ਗਿਆ। ਫਿਰ ਬੋਲਿਆ, ਗੁਰੂ ਜੀ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ, ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦਾ। ਤਾਂ ਗੁਰੂ ਜੀ ਨੇ ਅੱਖਾਂ ਦੇ ਇਸ਼ਾਰੇ ਨਾਲ ਉਸ ਨੂੰ ਆਪਣੀ ਗੱਲ ਕਰਨ ਦੀ ਆਗਿਆ ਦਿੱਤੀ। ਫਿਰ ਚੇਲੇ ਨੇ ਕਿਹਾ, ਗੁਰੂ ਜੀ, ਮੈਂ ਬਹੁਤ ਪਰੇਸ਼ਾਨ ਰਹਿੰਦਾ ਹਾਂ, ਬਹੁਤ ਅਸ਼ਾਂਤ ਰਹਿੰਦਾ ਹਾਂ, ਮੈਨੂੰ ਛੋਟੀ-ਛੋਟੀ ਗੱਲ ਦੀ ਟੈਨਸ਼ਨ ਹੋ ਜਾਂਦੀ ਆ।
ਤੇ ਮੈਂ ਆਪਣੇ ਫਿਊਚਰ ਬਾਰੇ ਵੀ ਬਹੁਤ ਚਿੰਤਤ ਆਂ। ਮੈਨੂੰ ਆਪਣੇ ਫਿਊਚਰ ਦਾ ਅਣਜਾਣ ਜਿਹਾ ਡਰ ਲੱਗਿਆ ਰਹਿੰਦਾ। ਇਸ ਕਰਕੇ ਮੈਂ ਆਪਣੇ ਕਿਸੇ ਵੀ ਕੰਮ ਵਿੱਚ ਕੋਈ ਧਿਆਨ ਨਹੀਂ ਦੇ ਪਾਉਂਦਾ। ਗੁਰੂ ਜੀ ਮੈਨੂੰ ਮੇਰੀ ਮਾਨਸਿਕ ਸਮੱਸਿਆ ਵਿੱਚੋਂ ਬਾਹਰ ਕੱਢਣ, ਮੈਨੂੰ ਕੋਈ ਹੱਲ ਦੱਸੋ। ਗੁਰੂ ਜੀ ਨੇ ਉਸ ਦੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਫਿਰ ਥੋੜ੍ਹਾ ਜਿਹਾ ਮੁਸਕਰਾ ਕੇ ਕਹਿਣ ਲੱਗੇ, ਇਹ ਸਭ ਤੇਰੇ ਨਾਲ ਤੇਰੀ ਕਮਜ਼ੋਰ ਮਾਨਸਿਕਤਾ ਕਰਕੇ ਹੋ ਰਿਹਾ। ਨੱਬੇ ਪਰਸੈਂਟ ਕਮਜ਼ੋਰ ਮਾਨਸਿਕਤਾ ਨਾਲ ਇਹ ਸਭ ਕੁਝ ਹੁੰਦਾ, ਪਰ ਇਸ ਕਮਜ਼ੋਰੀ ਦਾ ਬਾਹਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਬਹੁਤ ਜ਼ਿਆਦਾ ਸਮਝਦਾਰ, ਸੁਲਝੇ ਹੋਏ ਤੇ ਪੜ੍ਹੇ ਲਿਖੇ ਲੋਕ ਇਸ ਕਮਜ਼ੋਰ ਮਾਨਸਿਕਤਾ ਦੇ ਕਰਕੇ ਹੀ ਪਿੱਛੇ ਰਹਿ ਜਾਂਦੇ ਆ। ਆਪਣੀ ਮਾਨਸਿਕਤਾ ਤੇ ਕਾਬੂ ਨਾ ਹੋਣ ਕਰਕੇ ਹੀ ਉਹ ਫਾਲਤੂ ਦੇ ਡਰ ਅਤੇ ਮਨਘੜਤ ਗੱਲਾਂ ਕਰਕੇ ਕਮਜ਼ੋਰ ਪੈ ਜਾਂਦੇ ਆ। ਮਾਨਸਿਕ ਤੌਰ ਤੇ ਮਜ਼ਬੂਤ ਹੋਣ ਦਾ ਮਤਲਬ ਇਹ ਆ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, ਆਪਣੇ ਕਾਰੋਬਾਰ ਸੰਬੰਧੀ, ਆਪਣੇ ਰਿਸ਼ਤਿਆਂ ਸੰਬੰਧੀ, ਆਪਣੇ ਸਮਾਜ ਸੰਬੰਧੀ ਕੋਈ ਵੀ ਫੈਸਲਾ ਤੁਸੀਂ ਭਾਵਨਾਵਾਂ ਵਿੱਚ ਆ ਕੇ ਨਹੀਂ ਲੈਂਦੇ, ਬਲਕਿ ਇਹ ਸੋਚ ਕੇ ਲੈਂਦੇ ਹੋ ਕਿ ਇਹ ਮੇਰੇ ਲਈ ਠੀਕ ਆ ਜਾਂ ਮੇਰੇ ਕੰਮ ਲਈ ਠੀਕ ਆ, ਮੇਰੇ ਰਿਸ਼ਤਿਆਂ ਲਈ ਠੀਕ ਆ ਜਾਂ ਪੂਰੇ ਸਮਾਜ ਲਈ ਠੀਕ ਆ। ਜੇ ਤੁਸੀਂ ਇਹ ਸਭ ਸੋਚ ਕੇ ਆਪਣੇ ਫੈਸਲੇ ਲੈਂਦੇ ਹੋ ਤਾਂ ਤੁਸੀਂ ਮਾਨਸਿਕ ਤੌਰ ਤੇ ਠੀਕ ਹੋ। ਕਈ ਮਾਨਸਿਕ ਤੌਰ ਤੇ ਕਮਜ਼ੋਰ ਲੋਕ ਮਿਹਨਤ ਤਾਂ ਪੂਰੀ ਕਰਦੇ ਆ, ਪਰ ਉਹ ਆਪਣੀਆਂ ਇਹਨਾਂ ਬੁਰੀਆਂ ਗੱਲਾਂ ਦੇ ਕਰਕੇ ਪਿੱਛੇ ਰਹਿ ਜਾਂਦੇ ਆ ਤੇ ਸਾਰੀ ਕੀਤੀ ਕਰਾਈ ਮਿਹਨਤ ਉੱਤੇ ਪਾਣੀ ਫਿਰ ਜਾਂਦਾ ਤੇ ਉਹ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਪਾਉਂਦੇ। ਫਿਰ ਉਹ ਆਪਣੀ ਜਾਂ ਤਾਂ ਕਿਸਮਤ ਨੂੰ ਕੋਸਦੇ ਆ ਜਾਂ ਫਿਰ ਆਸ-ਪਾਸ ਦੇ ਲੋਕਾਂ ਨੂੰ ਦੋਸ਼ ਦਿੰਦੇ ਆ। ਤਾਂ ਗੁਰੂ ਜੀ ਦੀ ਗੱਲ ਸੁਣ ਕੇ ਚੇਲਾ ਬੋਲਿਆ, ਗੁਰੂ ਜੀ, ਮੈਂ ਵੀ ਮਾਨਸਿਕ ਤੌਰ ਤੇ ਮਜ਼ਬੂਤ ਬਣਨਾ ਚਾਹੁੰਦਾ ਤੇ ਤੁਸੀਂ ਮੈਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਨ ਲਈ ਕੁਝ ਨਿਯਮ ਦੱਸੋ। ਤਾਂ ਗੁਰੂ ਜੀ ਬੋਲੇ, ਅੱਜ ਮੈਂ ਤੈਨੂੰ ਤੇਰੀਆਂ ਗਲਤੀਆਂ ਦੱਸਦਾ ਜੋ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਕਰਦੇ। ਜੇ ਤੂੰ ਇਹ ਤੇਰੀਆਂ ਆਦਤਾਂ ਛੱਡ ਦੇਵੇਂ ਤਾਂ ਤੂੰ ਵੀ ਮਾਨਸਿਕ ਤੌਰ ਤੇ ਮਜ਼ਬੂਤ ਹੋ ਜਾਵੇਂਗਾ। ਤਾਂ ਇੰਨੀ ਗੱਲ ਕਰਦੇ ਗੁਰੂ ਜੀ ਨੇ ਉਸ ਨੂੰ ਦੱਸਣਾ ਸ਼ੁਰੂ ਕੀਤਾ, ਮਾਨਸਿਕ ਤੌਰ ਤੇ ਮਜ਼ਬੂਤ ਲੋਕਾਂ ਤੇ ਜਦੋਂ ਕੋਈ ਸਮੱਸਿਆ ਆਉਂਦੀ ਆ ਤਾਂ ਉਹ ਆਪਣੇ ਆਪ ਨੂੰ ਬੇਸਹਾਰਾ ਨਹੀਂ ਸਮਝਦੇ। ਇਹ ਸਮੱਸਿਆ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ, ਕੋਈ ਬਿਮਾਰੀ ਹੋ ਸਕਦੀ ਆ, ਕੋਈ ਕਾਰੋਬਾਰ ਚੌਪਟ ਹੋ ਸਕਦਾ। ਹਾਂ, ਜੇ ਕਿਸੇ ਮਾਨਸਿਕ ਤੌਰ ਤੇ ਮਜ਼ਬੂਤ ਆਦਮੀ ਦਾ ਕਮਜ਼ੋ ਕਾਰੋਬਾਰ ਠੱਪ ਹੋ ਜਾਂਦਾ ਤਾਂ ਉਹ ਬੈਠ ਕੇ ਇਹ ਨਹੀਂ ਸੋਚਦਾ ਕਿ ਮੈਂ ਤਾਂ ਇਮਾਨਦਾਰ ਸੀ, ਫਿਰ ਮੇਰੇ ਨਾਲ ਇਹ ਸਭ ਕਿਉਂ ਹੋ ਗਿਆ। ਕਿਉਂਕਿ ਜੋ ਲੋਕ ਇਹ ਸੋਚਦੇ ਹਨ ਵੀ ਸਾਡੇ ਨਾਲ ਹਰ ਸਮੇਂ ਚੰਗਾ ਹੀ ਹੋਵੇ, ਤਾਂ ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਗੁੱਸੇ ਵਾਲੇ ਤੇ ਅਸ਼ਾਂਤ ਹੋ ਜਾਂਦੇ ਆ ਤੇ ਇਹ ਸੋਚਦੇ ਆ ਕਿ ਮੇਰੀ ਕਿਸਮਤ ਹੀ ਖਰਾਬ ਆ। ਬਲਕਿ ਇਹ ਜ਼ਰੂਰੀ ਨਹੀਂ ਕਿ ਜੇ ਆਪਾਂ ਮਿਹਨਤੀ ਹਾਂ, ਚੰਗੇ ਹਾਂ ਤਾਂ ਆਪਣੇ ਨਾਲ ਹਰ ਸਮੇਂ ਚੰਗਾ ਹੀ ਹੋਵੇਗਾ। ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ? ਇਹੋ ਜਿਹੇ ਸਵਾਲ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਸੋਚਦੇ, ਬਲਕਿ ਉਹ ਇਸ ਗੱਲ ਨੂੰ ਯਾਦ ਕਰਦੇ ਆ ਕਿ ਦੁਨੀਆ ਵਿੱਚ ਬਹੁਤ ਸਾਰੇ ਮਿਹਨਤੀ ਅਤੇ ਇਮਾਨਦਾਰ ਲੋਕ ਦੁੱਖਾਂ ਭਰੀ ਜ਼ਿੰਦਗੀ ਜਿਉਂਦੇ ਨੇ। ਬਹੁਤ ਮਾਸੂਮ ਲੋਕ ਨੇ ਜੋ ਯੁੱਧ ਵਿੱਚ ਫਸੇ ਹੋਏ ਨੇ ਤੇ ਬਹੁਤ ਹੁਸ਼ਿਆਰ ਬੱਚੇ ਨੇ ਜਿਨ੍ਹਾਂ ਨੂੰ ਕਦੇ ਵੀ ਕਿਤਾਬ ਨਸੀਬ ਨਹੀਂ ਹੋਈ, ਤੇ ਫਿਰ ਇਹ ਸਭ ਯਾਦ ਕਰਕੇ ਉਹ ਇਹ ਸੋਚਦੇ ਆ ਕਿ ਅਸੀਂ ਆਪਣੇ ਸਮਾਜ ਲਈ ਕੀ ਕੀਤਾ ਤੇ ਕੀ ਕਰ ਸਕਦੇ ਹਾਂ। ਮਾਨਸਿਕ ਤੌਰ ਤੇ ਮਜ਼ਬੂਤ ਲੋਕਾਂ ਵਿੱਚ ਮਦਦ ਅਤੇ ਮਿਹਨਤ ਦਾ ਗੁਣ ਹੁੰਦਾ। ਉਹ ਹਰ ਸਮੇਂ ਆਪਣੇ ਆਸ-ਪਾਸ ਲੋਕਾਂ ਦੀ ਮਦਦ ਕਰਨ ਲਈ ਤਿਆਰ ਰਹਿੰਦੇ ਆ। ਇਹ ਸਭ ਕਰਕੇ ਉਹਨਾਂ ਨੂੰ ਸੰਤੁਸ਼ਟੀ ਅਤੇ ਖੁਸ਼ੀ ਮਿਲਦੀ ਆ। ਤੇ ਦੂਜੀ ਗਲਤੀ ਇਹ ਆ ਕਿ ਜੋ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਕਰਦੇ, ਉਹ ਆਪਣੀ ਜ਼ਿੰਦਗੀ ਦੀ ਡੋਰ ਕਿਸੇ ਹੋਰ ਦੇ ਹੱਥ ਵਿੱਚ ਨਹੀਂ ਦਿੰਦੇ ਤੇ ਨਾ ਹੀ ਕਿਸੇ ਡਰ ਦੀ ਭਾਵਨਾਵਾਂ ਆਪਣੇ ਮਨ 'ਚ ਰੱਖਦੇ ਆ ਤੇ ਨਾ ਹੀ ਕਿਸੇ ਦੂਜੇ ਵਿਅਕਤੀ ਦੀ ਸੋਚ ਨੂੰ ਆਪਣੇ ਉੱਤੇ ਭਾਰੀ ਪੈਣ ਦਿੰਦੇ ਆ ਤੇ ਨਾ ਹੀ ਇਹ ਸ਼ਿਕਾਇਤ ਕਰਦੇ ਆ ਕਿ ਇਹ ਵਿਅਕਤੀ ਮੈਨੂੰ ਬਹੁਤ ਪਰੇਸ਼ਾਨ ਕਰਦਾ, ਕਿਉਂਕਿ ਇਹ ਲੋਕ ਪੂਰੀ ਤਰ੍ਹਾਂ ਜਾਣਦੇ ਹੁੰਦੇ ਆ ਕਿ ਅਸੀਂ ਕਿਸੇ ਦੇ ਕਹੇ ਅਨੁਸਾਰ ਜਾਂ ਕੀਤੇ ਅਨੁਸਾਰ ਕੁਝ ਵੀ ਨਹੀਂ ਕਰਨਾ ਤੇ ਨਾ ਹੀ ਸਾਨੂੰ ਕਿਸੇ ਦਾ ਕੋਈ ਵੀ ਕੀਤਾ ਹੋਇਆ ਕੰਮ ਜਾਂ ਕੋਈ ਗੱਲ ਸਾਨੂੰ ਕੋਈ ਫਰਕ ਪਾ ਸਕਦੀ ਆ। ਤੇ ਤੀਜੀ ਗਲਤੀ ਜੋ ਇਹ ਲੋਕ ਨਹੀਂ ਕਰਦੇ, ਉਹ ਕਿਸੇ ਦੀ ਸਫਲਤਾ ਨੂੰ ਦੇਖ ਕੇ ਜੈਲਸ ਨਹੀਂ ਹੁੰਦੇ, ਖੁਸ਼ ਹੁੰਦੇ ਹਨ ਕਿ ਉਸਨੇ ਬਹੁਤ ਸੰਘਰਸ਼ ਕੀਤਾ, ਇਸੇ ਲਈ ਅੱਜ ਉਹ ਸਫਲ ਹੋਇਆ। ਉਹ ਸੋਚਦੇ ਹਨ ਕਿ ਜੇ ਅਸੀਂ ਮਿਹਨਤ ਕਰਦੇ ਹਾਂ ਤਾਂ ਕੋਈ ਹੋਰ ਕਰਦਾ ਤਾਂ ਉਹ ਵੀ ਸਫਲ ਹੋਣਾ ਚਾਹੀਦਾ। ਇਸ ਲਈ ਇਹ ਕਿਸੇ ਦੀ ਸਫਲਤਾ ਲਈ ਸੱਚੀ ਖੁਸ਼ੀ ਦਿਲੋਂ ਮਹਿਸੂਸ ਕਰਦੇ ਆ। ਕਿਸੇ ਨਾਲ ਈਰਖਾ ਕਰਨ ਦੀ ਬਜਾਏ ਆਪ ਵੀ ਖੁਦ ਆਪਣੀ ਸਫਲਤਾ ਲਈ ਮਿਹਨਤ ਕਰਦੇ ਆ। ਚੌਥੀ ਗਲਤੀ ਉਹ ਇਹ ਨਹੀਂ ਕਰਦੇ ਕਿ ਜੋ ਉਹਨਾਂ ਦੇ ਵੱਸ ਵਿੱਚ ਨਹੀਂ ਹੁੰਦਾ, ਜਿਸ ਨੂੰ ਉਹ ਬਦਲ ਨਹੀਂ ਸਕਦੇ, ਉਸ ਬਾਰੇ ਉਹਨਾਂ ਦੇ ਮੂੰਹ ਵਿੱਚੋਂ ਗੱਲ ਬੜੀ ਮੁਸ਼ਕਲ ਨਾਲ ਸੁਣਨ ਨੂੰ ਮਿਲੇਗੀ ਕਿ ਅੱਜ ਗਰਮੀ ਬਹੁਤ ਆ, ਅੱਜ ਮੀਂਹ ਬਹੁਤ ਪੈ ਰਿਹਾ ਤੇ ਇਹ ਸਮਾਜ ਕਿਹੋ ਜਿਹਾ। ਉਹ ਆਪਣੀ ਊਰਜਾ ਇਹਨਾਂ ਸਭ ਗੱਲਾਂ ਵਿੱਚ ਵੇਸਟ ਨਹੀਂ ਕਰਦੇ। ਤੇ ਪੰਜਵੀਂ ਗਲਤੀ ਜੋ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਕਰਦੇ, ਉਹ ਕਿਸੇ ਵੀ ਬਦਲਾਅ ਤੋਂ ਨਹੀਂ ਡਰਦੇ। ਪਰ ਮਾਨਸਿਕ ਤੌਰ ਤੇ ਕਮਜ਼ੋਰ ਲੋਕ ਹਰ ਸਮੇਂ ਆਪਣੀ ਨੌਕਰੀ ਨੂੰ ਲੈ ਕੇ, ਆਪਣੇ ਕੰਮ ਨੂੰ ਲੈ ਕੇ ਡਰ 'ਚ ਰਹਿੰਦੇ ਆ, ਕਿਤੇ ਇਹ ਖਰਾਬ ਨਾ ਹੋ ਜਾਵੇ, ਕਿਤੇ ਇਹ ਕੰਮ ਰੁਕ ਨਾ ਜਾਵੇ, ਕਿ ਜਿੰਨਾ ਹੀ ਮੇਰੇ ਕੋਲ ਹੈ ਬਸ ਮੈਂ ਉਸੇ 'ਤੇ ਹੀ ਟਿਕਿਆ ਰਵਾਂ। ਪਰ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਬਦਲਾਅ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਆ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ। ਮਾਨਸਿਕ ਤੌਰ ਤੇ ਮਜ਼ਬੂਤ ਲੋਕ ਕਿਸੇ ਵੀ ਚੀਜ਼, ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਕੰਮ ਨਾਲ ਬੁਰੀ ਤਰ੍ਹਾਂ ਨਹੀਂ ਜੁੜਦੇ ਕਿ ਜਿਸ ਤੋਂ ਦੂਰ ਹੋਣ ਤੋਂ ਬਾਅਦ ਉਹਨਾਂ ਦਾ ਜਿਉਣਾ ਮੁਸ਼ਕਲ ਹੋ ਜਾਵੇ। ਛੇਵੀਂ ਗਲਤੀ ਜੋ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਕਰਦੇ, ਉਹ ਦੂਜੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਤੇ ਨਾ ਹੀ ਉਹਨਾਂ ਨੂੰ ਵਾਰ-ਵਾਰ ਮਨਾਉਂਦੇ ਆ, ਨਾ ਹੀ ਸਿਰ ਚੜ੍ਹਾਉਂਦੇ ਆ।
ਜੇ ਉਹਨਾਂ ਨੂੰ ਕੋਈ ਕੰਮ ਤੋਂ ਮਨ੍ਹਾ ਕਰਦਾ ਤਾਂ ਆਪ ਹੀ ਉਹ ਕੰਮ ਕਰਕੇ ਦਿਖਾਉਂਦੇ ਆ ਤੇ ਜਿੱਥੇ ਉਹਨਾਂ ਨੂੰ ਲੱਗਦਾ ਕਿ ਹੁਣ ਨਾ ਬੋਲਣਾ ਜ਼ਰੂਰੀ ਆ ਤਾਂ ਉਹ ਨਹੀਂ ਬੋਲਦੇ, ਤੇ ਜਿੱਥੇ ਉਹਨਾਂ ਨੂੰ ਲੱਗਦਾ ਕਿ ਬੋਲਣਾ ਜ਼ਰੂਰੀ ਆ, ਉਹ ਦਿਲ ਖੋਲ੍ਹ ਕੇ ਬੋਲਦੇ ਆ। ਮਾਨਸਿਕ ਤੌਰ ਤੇ ਮਜ਼ਬੂਤ ਲੋਕਾਂ ਨੂੰ ਪਤਾ ਹੁੰਦਾ ਕਿ ਅਸੀਂ ਆਪਣਾ ਸਮਾਂ ਕਿੱਥੇ ਲਾਉਣਾ ਤੇ ਕਿੱਥੇ ਨਹੀਂ ਲਾਉਣਾ ਤੇ ਕਿਸ ਵਿਅਕਤੀ ਨਾਲ ਅਸੀਂ ਕੰਮ ਕਰਨਾ ਤੇ ਕਿਸ ਨਾਲ ਨਹੀਂ ਕਰਨਾ। ਇਹ ਇਹਨਾਂ ਲੋਕਾਂ ਨੂੰ ਆਪਣੀ ਹੱਦ ਪਤਾ ਹੁੰਦੀ ਆ। ਇਹ ਲੋਕ ਕਦੇ ਵੀ ਪਛਤਾਵਾ ਨਹੀਂ ਕਰਦੇ ਕਿ ਇਸ ਤਰ੍ਹਾਂ ਹੋ ਜਾਂਦਾ ਜਾਂ ਉਸ ਤਰ੍ਹਾਂ ਹੋ ਜਾਂਦਾ। ਬਸ ਇਹਨਾਂ ਦੇ ਦੋ ਹੀ ਜਵਾਬ ਹੁੰਦੇ ਆ ਕਿ ਇਹ ਕੰਮ ਕਰਨਾ ਤੇ ਇਹ ਕੰਮ ਆਪਾਂ ਨਹੀਂ ਕਰਨਾ। ਤੇ ਇਹ ਲੋਕ ਮਨ੍ਹਾ ਵੀ ਇਸ ਤਰ੍ਹਾਂ ਹੀ ਕਰਦੇ ਆ, ਸਾਹਮਣੇ ਵਾਲੇ ਨੂੰ ਬੁਰਾ ਵੀ ਨਹੀਂ ਲੱਗਦਾ, ਪ੍ਰਭਾਵਸ਼ਾਲੀ ਗੱਲਬਾਤ ਕਰਦੇ ਆ। ਸੱਤਵੀਂ ਚੀਜ਼, ਮਾਨਸਿਕ ਤੌਰ ਤੇ ਮਜ਼ਬੂਤ ਲੋਕ ਕਿਸੇ ਮਿਹਣੇ ਜਾਂ ਕਿਸੇ ਚੁਣੌਤੀ ਤੋਂ ਨਹੀਂ ਡਰਦੇ। ਇੱਕ ਚੀਜ਼ ਤਾਂ ਪੱਕਾ ਕਿ ਜੇ ਤੁਸੀਂ ਚੁਣੌਤੀਆਂ ਦਾ ਸਾਹਮਣਾ ਨਹੀਂ ਕਰ ਪਾਓਗੇ ਤਾਂ ਆਪਣੀ ਜ਼ਿੰਦਗੀ ਵਿੱਚ ਤੁਸੀਂ ਕੁਝ ਨਹੀਂ ਕਰ ਪਾਓਗੇ। ਇੱਕ ਗੱਲ ਇਹ ਵੀ ਆ ਕਿ ਜਿੱਥੇ ਅਸੀਂ ਭਾਵਨਾਵਾਂ ਹੇਠ ਦੱਬ ਜਾਂਦੇ ਹਾਂ ਤਾਂ ਅਸੀਂ ਛੋਟੀ ਜਿਹੀ ਗੱਲ ਨੂੰ ਵੀ ਡਰਾਵਣੀ ਬਣਾ ਦਿੰਦੇ ਹਾਂ, ਪਰ ਜਿੱਥੇ ਅਸੀਂ ਅਸੀਂ ਉਤਸ਼ਾਹਿਤ ਹੋ ਜਾਂਦੇ ਹਾਂ ਤਾਂ ਅਸੀਂ ਵੱਡੇ ਤੋਂ ਵੱਡੇ ਜੋਖਮ ਵਿੱਚ ਵੀ ਪੈ ਜਾਂਦੇ ਹਾਂ। ਪਰ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਇਸ ਤਰ੍ਹਾਂ ਨਹੀਂ ਕਰਦੇ। ਪਹਿਲਾਂ ਉਹ ਸੋਚਦੇ ਹਨ ਕਿ ਜੇ ਮੈਂ ਚੁਣੌਤੀ ਦਾ ਸਾਹਮਣਾ ਕੀਤਾ ਤਾਂ ਇਸ ਦਾ ਰਿਜ਼ਲਟ ਕੀ ਹੋਵੇਗਾ ਤੇ ਜੋ ਅੱਗੇ ਮੁਸੀਬਤ ਆਊਗੀ, ਕੀ ਮੈਂ ਉਸ ਦਾ ਸਾਹਮਣਾ ਕਰ ਸਕਦਾ। ਅੱਠਵੀਂ ਚੀਜ਼ ਇਹ ਆ ਕਿ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਕੋਈ ਵੀ ਗਲਤੀ ਵਾਰ-ਵਾਰ ਨਹੀਂ ਕਰਦੇ, ਕਿਉਂਕਿ ਇਹ ਨਹੀਂ ਸੋਚਦੇ ਕਿ ਮੈਂ ਕੁਝ ਗਲਤ ਕਰ ਹੀ ਨਹੀਂ ਸਕਦਾ, ਬਲਕਿ ਆਪਣੀ ਗਲਤੀ ਤੋਂ ਕੁਝ ਸਿੱਖਦੇ ਆ ਤੇ ਦੁਬਾਰਾ ਉਹ ਗਲਤੀ ਨਹੀਂ ਕਰਦੇ। ਨੌਵੀਂ ਗੱਲ, ਮਾਨਸਿਕ ਤੌਰ ਤੇ ਮਜ਼ਬੂਤ ਲੋਕ ਆਪਣੇ ਪਾਸਟ ਲਈ ਕਦੇ ਨਹੀਂ ਰੋਂਦੇ ਜਾਂ ਪਛਤਾਵਾ ਨਹੀਂ ਕਰਦੇ, ਬਲਕਿ ਉਸ ਤੋਂ ਕੁਝ ਸਿੱਖਦੇ ਆ ਕਿ ਪਿੱਛੇ ਮੇਰੇ ਨਾਲ ਇਸ ਤਰ੍ਹਾਂ ਹੋਇਆ, ਹੁਣ ਦੁਬਾਰਾ ਮੈਂ ਇਹ ਗਲਤੀ ਰਿਪੀਟ ਨਹੀਂ ਕਰੂੰਗਾ। ਪਰ ਵਾਰ-ਵਾਰ ਆਪਣੇ ਅਤੀਤ ਬਾਰੇ ਯਾਦ ਕਰਕੇ ਪਛਤਾਉਣ ਨਾਲ ਅਸੀਂ ਆਪਣਾ ਨੁਕਸਾਨ ਕਰਦੇ ਹਾਂ ਤੇ ਆਪਣੇ ਫਿਊਚਰ ਵਿੱਚ ਵੀ ਕੁਝ ਚੰਗਾ ਨਹੀਂ ਕਰ ਪਾਉਂਦੇ। ਮਾਨਸਿਕ ਤੌਰ ਤੇ ਮਜ਼ਬੂਤ ਲੋਕ ਆਪਣੇ ਪਾਸਟ ਨੂੰ ਆਪਣੇ ਫਿਊਚਰ ਨਾਲ ਛੇੜਛਾੜ ਨਹੀਂ ਕਰਨ ਦਿੰਦੇ। ਉਹ ਇਹ ਗੱਲ ਨਹੀਂ ਲੈ ਕੇ ਬੈਠਦੇ ਕਿ ਕਾਸ਼ ਇਹ ਨਾ ਹੋਇਆ ਹੁੰਦਾ, ਕਾਸ਼ ਉਹ ਨਾ ਹੋਇਆ ਹੁੰਦਾ। ਦਸਵੀਂ ਚੀਜ਼ ਇਹ ਆ ਕਿ ਲੋਕ ਇੱਕ ਵਾਰੀ ਹਾਰ ਕੇ ਬੈਠਦੇ ਨਹੀਂ, ਸਗੋਂ ਵਾਰ-ਵਾਰ ਕੋਸ਼ਿਸ਼ ਕਰਦੇ ਆ ਤੇ ਇਹ ਸੋਚਦੇ ਆ ਕਿ ਕੋਈ ਵੀ ਆਦਮੀ ਸਫਲ ਹੋਇਆ ਹੈ ਤਾਂ ਇੰਨਾ ਸੌਖਾ ਨਹੀਂ ਹੋਇਆ, ਇਸ ਲਈ ਇਹ ਆਪਣੀ ਮਿਹਨਤ ਜਾਰੀ ਰੱਖਦੇ ਆ। ਜੇ ਤੁਸੀਂ ਇੱਕ ਵਾਰੀ ਸਫਲ ਹੋ ਗਏ ਤਾਂ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਣਾ, ਪਰ ਜੇ ਤੁਸੀਂ ਦਸ ਵਾਰੀ ਵੀ ਡਿੱਗ ਕੇ ਉੱਠੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿ ਕਿੱਥੇ-ਕਿੱਥੇ ਖਾਈ ਆ, ਕਿੱਥੇ-ਕਿੱਥੇ ਅਸੀਂ ਸੰਭਲਣਾ। ਮਾਨਸਿਕ ਤੌਰ ਤੇ ਮਜ਼ਬੂਤ ਲੋਕ ਇਹ ਸਮਝਦੇ ਆ ਕਿ ਕਾਮਯਾਬੀ ਨਾਕਾਮਯਾਬੀ ਤੋਂ ਬਾਅਦ ਹੀ ਮਿਲਦੀ ਆ, ਕਿਉਂਕਿ ਇਹ ਲੋਕ ਸਮਝਦੇ ਆ ਕਿ ਸਫਲਤਾ ਵੀ ਸਫਲਤਾ ਦਾ ਹੀ ਹਿੱਸਾ।
ਗਿਆਰ੍ਹਵੀਂ ਚੀਜ਼, ਮਾਨਸਿਕ ਤੌਰ ਤੇ ਮਜ਼ਬੂਤ ਲੋਕ ਖੁਸ਼ ਹੋਣ ਲਈ ਕਿਸੇ ਤੇ ਡਿਪੈਂਡ ਨਹੀਂ ਹੁੰਦੇ ਕਿ ਜੇ ਇਹ ਬੰਦਾ ਮੇਰੇ ਨਾਲ ਰਵੇਗਾ, ਮੇਰੇ ਨਾਲ ਗੱਲ ਕਰੇਗਾ, ਮੇਰੀ ਤਾਰੀਫ ਕਰੇਗਾ ਤਾਂ ਮੈਂ ਖੁਸ਼ ਰਵਾਂਗਾ। ਇਹ ਲੋਕ ਹੋਰਾਂ ਲੋਕਾਂ ਨਾਲ ਵੀ ਜੁੜੇ ਰਹਿੰਦੇ ਆ, ਪਰ ਇਕੱਲੇ ਆਪਣੇ ਆਪ ਵਿੱਚ ਵੀ ਮਸਤ ਰਹਿੰਦੇ ਆ ਤੇ ਨਾ ਹੀ ਇਹ ਲੋਕ ਇਹ ਸੋਚਦੇ ਆ ਕਿ ਦੁਨੀਆ ਮੇਰੇ ਵੱਲ ਧਿਆਨ ਦੇਵੇ ਤੇ ਲੋਕ ਆ ਆ ਕੇ ਮੇਰਾ ਧਿਆਨ ਰੱਖਣ, ਮੇਰੇ ਬਾਰੇ ਸੋਚਣ। ਪਰ ਮਾਨਸਿਕ ਤੌਰ ਤੇ ਕਮਜ਼ੋਰ ਲੋਕਾਂ ਦਾ ਹੀ ਕਹਿਣਾ ਹੁੰਦਾ ਕਿ ਇਹ ਦੁਨੀਆ ਬਹੁਤ ਬੁਰੀ ਆ, ਇੱਥੇ ਕੋਈ ਆਪਣਾ ਨਹੀਂ ਹੁੰਦਾ। ਮਾਨਸਿਕ ਤੌਰ ਤੇ ਮਜ਼ਬੂਤ ਲੋਕ ਆਪਣੀ ਖੁਸ਼ੀ ਆਪ ਲੱਭਦੇ ਆ। ਬਾਰ੍ਹਵੀਂ ਗੱਲ, ਮਾਨਸਿਕ ਤੌਰ ਤੇ ਮਜ਼ਬੂਤ ਲੋਕ ਇਕੱਲੇ ਰਹਿਣ ਤੋਂ ਨਹੀਂ ਡਰਦੇ, ਪਰ ਅਜਿਹੇ ਬਹੁਤ ਲੋਕ ਹਨ ਜੋ ਇਕੱਲੇ ਰਹਿਣ ਤੋਂ ਡਰਦੇ ਆ ਤੇ ਕਹਿੰਦੇ ਆ ਕਿ ਮੇਰੇ ਨਾਲ ਕੋਈ ਨਾ ਕੋਈ ਜੁੜਿਆ ਰਵੇ ਤਾਂ ਕਿ ਜੋ ਮੇਰੇ ਦਿਮਾਗ ਵਿੱਚ ਵਾਰ-ਵਾਰ ਵਿਚਾਰ ਆਉਂਦੇ ਆ, ਮੈਂ ਉਹਨਾਂ ਤੋਂ ਦੂਰ ਭੱਜ ਸਕਾਂ। ਹਾਲਾਂਕਿ ਇਹ ਸਮੱਸਿਆ ਦਾ ਹੱਲ ਨਹੀਂ, ਕਿਉਂਕਿ ਜੋ ਗੱਲ ਆਪਣੇ ਦਿਮਾਗ ਵਿੱਚ ਵਾਰ-ਵਾਰ ਆਉਂਦੀ ਆ ਤਾਂ ਇੱਕ ਨਾ ਇੱਕ ਦਿਨ ਸਾਨੂੰ ਉਸ ਦਾ ਹੱਲ ਕਰਨਾ ਹੀ ਪੈਂਦਾ। ਮਾਨਸਿਕ ਤੌਰ ਤੇ ਮਜ਼ਬੂਤ ਲੋਕ ਇਕੱਲੇ ਹੋ ਜਾਣ ਤੇ ਇਕੱਲੇ ਰਹਿਣ ਤੋਂ ਡਰਦੇ ਨਹੀਂ, ਸਗੋਂ ਦੀ ਆਪਣਾ ਉਹ ਸਮਾਂ ਆਪਣੇ ਆਪ ਨੂੰ ਸਮਝਣ ਤੇ ਆਪਣੇ ਆਪ ਦਾ ਵਿਕਾਸ ਕਰਨ 'ਚ ਲਗਾਉਂਦੇ ਆ। ਤੇਰ੍ਹਵੀਂ ਗਲਤੀ ਮਾਨਸਿਕ ਤੌਰ ਤੇ ਕਮਜ਼ੋਰ ਲੋਕਾਂ ਦੀ ਇਹ ਹੁੰਦੀ ਆ ਕਿ ਇਹ ਤਾਂ ਮੇਰੀ ਹੁਣ ਆਦਤ ਬਣ ਚੁੱਕੀ ਆ ਜਾਂ ਜੋ ਮੇਰੇ ਨਾਲ ਹੋ ਗਿਆ ਮੈਂ ਇਸ ਨੂੰ ਬਦਲ ਨਹੀਂ ਸਕਦਾ, ਇਹ ਗਲਤ ਧਾਰਨਾ। ਬਲਕਿ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਇਸ ਗੱਲ ਤੋਂ ਭੱਜਦੇ ਨਹੀਂ, ਸਗੋਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹਨ ਤੇ ਇਸੇ ਯਤਨ ਵਿੱਚ ਲੱਗੇ ਰਹਿੰਦੇ ਆ ਕਿ ਜੋ ਮੇਰੀ ਗਲਤ ਆਦਤ ਆ ਉਸ ਨੂੰ ਮੈਂ ਛੱਡ ਦੇਵਾਂ। ਫਿਰ ਗੁਰੂ ਜੀ ਬੋਲੇ, ਇਹ ਤੇਰੀਆਂ ਗਲਤੀਆਂ ਜੋ ਤੂੰ ਛੱਡ ਦੇਵੇਂਗਾ, ਤੂੰ ਵੀ ਮਾਨਸਿਕ ਤੌਰ ਤੇ ਮਜ਼ਬੂਤ ਹੋ ਜਾਵੇਂਗਾ ਤੇ ਤੇਰੀਆਂ ਨੱਬੇ ਪ੍ਰਤੀਸ਼ਤ ਸਮੱਸਿਆ ਦਾ ਹੱਲ ਆਪਣੇ ਆਪ ਹੀ ਹੋ ਜਾਵੇਗਾ। ਗੁਰੂ ਜੀ ਨੇ ਇੰਨੀ ਗੱਲ ਬੋਲ ਕੇ ਆਪਣੀ ਗੱਲ ਖਤਮ ਕਰ ਦਿੱਤੀ ਤੇ ਹੁਣ ਉਹ ਚੇਲਾ ਵੀ ਤੇਰਾਂ ਗਲਤੀਆਂ ਪੂਰੀਆਂ ਪੂਰੀ ਤਰ੍ਹਾਂ ਜਾਣ ਚੁੱਕਿਆ ਸੀ ਜੋ ਮਾਨਸਿਕ ਤੌਰ ਤੇ ਮਜ਼ਬੂਤ ਲੋਕ ਨਹੀਂ ਕਰਦੇ, ਤੇ ਫਿਰ ਉਹ ਵੀ ਉੱਠ ਕੇ ਚੁੱਪਚਾਪ ਆਪਣੇ ਕੰਮ 'ਚ ਲੱਗ ਗਿਆ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।